ਪਰਮ ਸਨਮਾਨਯੋਗ ਸਤਿਗੁਰਾਂ ਦੀ ਸਾਜੀ ਤੇ ਨਿਵਾਜੀ ਸਤਿਕਾਰਯੋਗ ਸਾਧ ਸੰਗਤ ਜੀਓ, ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਦੀ ਅਪਾਰ ਕਿਰਪਾ ਸਦਕਾ ਅੱਜ ਦੇ ਪਾਵਨ ਸ੍ਰੀ ਮੁਖਵਾਕ ਧੰਨ ਧੰਨ ਭਗਤ ਕਬੀਰ ਸਾਹਿਬ ਜੀਆਂ ਦੀ ਧਨਾਸਰੀ ਰਾਗ ਦੇ ਵਿੱਚ ਉਚਾਰਨ ਕੀਤੀ ਪਵਿੱਤਰ ਬਾਣੀ ਦੇ ਵਿੱਚੋਂ ਸਾਡੇ ਸਾਰਿਆਂ ਉੱਤੇ ਕਿਰਪਾ ਹੋਈ ਹੈ। ਅੱਜ ਦੇ ਪਾਵਨ ਵਚਨ ਹਨ: ਦਿਨ ਤੇ ਪਹਰ ਪਹਰ ਤੇ ਘਰੀਆਂ, ਆਬ ਘਟੈ ਤਨ ਛੀਜੈ। ਗੁਰਬਾਣੀ ਫਰਮਾਨ ਹੈ ਕਿ ਦਿਨਾਂ ਤੋਂ ਪਹਿਰ ਤੇ ਪਹਿਰਾਂ ਤੋਂ ਘੜੀਆਂ, ਕਹਿੰਦੇ ਇਸੇ ਤਰ੍ਹਾਂ ਥੋੜ੍ਹਾ ਥੋੜ੍ਹਾ ਸਮਾਂ ਕਰਕੇ ਉਮਰ ਜਿਹੜੀ ਹੈ ਘਟਦੀ ਜਾਂਦੀ ਹੈ ਤੇ ਸਰੀਰ ਕਮਜ਼ੋਰ ਹੁੰਦਾ ਜਾਂਦਾ ਹੈ। ਜਵਾਨੀ ਤੱਕ ਸਰੀਰ ਬਲਵਾਨ ਰਹਿੰਦਾ ਹੈ, ਜਦੋਂ ਜਵਾਨੀ ਢਲਣ ਲੱਗ ਜਾਂਦੀ ਹੈ ਫਿਰ ਕਹਿੰਦੇ ਸਰੀਰ ਜਿਹੜਾ ਇਹ ਕਮਜ਼ੋਰ ਹੋਣ ਲੱਗ ਪੈਂਦਾ ਹੈ। ਕਾਲ ਅਹੇਰੀ ਫਿਰੈ ਬਦਕ ਜਿਉ, ਕਹੋ ਕਬਨ ਬਿਧ ਕੀਜੈ। ਕਾਲ ਰੂਪ ਸ਼ਿਕਾਰੀ ਜਿਹੜਾ ਉਹ ਸਾਰੇ ਜੀਵਾਂ ਦੇ ਸਿਰ ਉੱਤੇ ਕਹਿੰਦੇ ਇਉਂ ਫਿਰਦਾ ਵੀ ਜਿਵੇਂ ਹਿਰਨ ਆਦਿਕ ਦਾ ਸ਼ਿਕਾਰ ਕਰਨ ਵਾਲੇ ਸ਼ਿਕਾਰੀ। ਕਹਿੰਦੇ ਦੱਸੋ ਵੀ ਇਸ ਸ਼ਿਕਾਰੀ ਤੋਂ ਬਚਣ ਲਈ ਕਿਹੜਾ ਯਤਨ ਕੀਤਾ ਜਾ ਸਕਦਾ ਹੈ? ਸੋ ਦਿਨ ਆਵਨ ਲਾਗਾ, ਵੀ ਹਰ ਇੱਕ ਜੀਵ ਦੇ ਸਿਰ ਉੱਤੇ ਉਹ ਦਿਨ ਆਉਂਦਾ ਜਾਂਦਾ ਹੈ ਵੀ ਜਿਵੇਂ ਕਾਲ ਸ਼ਿਕਾਰੀ ਆ ਪਕੜਦਾ ਹੈ। ਇਹ ਇੱਕ ਦਿਨ ਸਾਰਿਆਂ 'ਤੇ ਆਉਣਾ, ਕਾਲ ਰੂਪ ਸ਼ਿਕਾਰੀ ਨੇ ਸਾਨੂੰ ਸਾਰਿਆਂ ਨੂੰ ਇੱਕ ਦਿਨ ਜਕੜ ਲੈਣਾ ਹੈ। ਫਿਰ ਉੱਥੇ ਕਹਿੰਦੇ ਕੋਈ ਵੀ ਕਿਸੇ ਦਾ ਸਹਾਇਤਾ ਕਰਨ ਵਾਲਾ ਨਹੀਂ ਹੋ ਸਕਦਾ, ਨਾ ਕੋਈ ਭੈਣ ਭਰਾ, ਨਾ ਕੋਈ ਸੰਬੰਧੀ, ਨਾ ਕੋਈ ਰਿਸ਼ਤੇਦਾਰ।
ਖੋਲ੍ਹ ਕੇ ਦੱਸ ਦਿੱਤਾ ਭਗਤ ਕਬੀਰ ਸਾਹਿਬ ਨੇ ਕਿ ਮਾਤ ਪਿਤਾ ਭਾਈ ਸੁਤ ਬਨਤਾ, ਕਹੋ ਕੋ ਹੈ ਕਾਕਾ। ਕਹਿੰਦੇ ਮਾਂ, ਪਿਓ, ਭਰਾ, ਪੁੱਤਰ, ਘਰ ਵਾਲੀ, ਇਹਨਾਂ ਵਿੱਚੋਂ ਕੋਈ ਉਸ ਕਾਲ ਦੇ ਅੱਗੇ ਕਿਸੇ ਦੀ ਸਹਾਇਤਾ ਨਹੀਂ ਕਰ ਸਕਦਾ, ਕਿਸੇ ਨੇ ਨਹੀਂ ਬਚਾਉਣਾ। ਇਸੇ ਕਰਕੇ ਮਹਾਰਾਜ ਕਹਿੰਦੇ ਹਨ ਕਿ ਭਾਈ ਪਰਮਾਤਮਾ ਦਾ ਨਾਮ ਜਪੋ। ਪਰਮਾਤਮਾ ਦਾ ਨਾਮ ਲੋਕ ਵਿੱਚ ਵੀ ਸਹਾਇਤਾ ਕਰਨ ਵਾਲਾ ਤੇ ਪਰਲੋਕ ਦੇ ਵਿੱਚ ਵੀ ਸਹਾਇਤਾ ਕਰਨ ਵਾਲਾ। ਰਹਾਉ। ਜਬ ਲਗ ਜੋਤ ਕਾਇਆ ਮਹਿ ਵਰਤੈ, ਆਪਾ ਪਸ਼ੂ ਨਾ ਬੂਝੈ। ਪਰ ਇਹ ਵੀ ਕਹਿੰਦੇ ਨੇ ਵੀ ਜਦ ਤੱਕ ਸਰੀਰ ਵਿੱਚ ਆਤਮਾ ਮੌਜੂਦ ਰਹਿੰਦਾ ਹੈ, ਇਹ ਪਸ਼ੂ ਮਨੁੱਖ ਆਪਣੇ ਅਸਲੇ ਨੂੰ ਸਮਝਦਾ ਨਹੀਂ। ਲਾਲਚ ਕਰੈ ਜੀਵਨ ਪਦ ਕਾਰਣ, ਲੋਚਨ ਕਛੂ ਨਾ ਸੂਝੈ। ਇਹ ਹੋਰ ਹੋਰ ਜਿਉਣ ਦੀ ਲਾਲਚ ਕਰਦਾ, ਪਰ ਕਹਿੰਦੇ ਇਸ ਨੂੰ ਅੱਖੀਂ ਇਹ ਨਹੀਂ ਦਿਸਦਾ ਕਿ ਕਾਲ ਅਹੇਰੀ ਤੋਂ ਛੁਟਕਾਰਾ ਨਹੀਂ ਹੋ ਸਕਣਾ। ਕਹਿਤ ਕਬੀਰ ਸੁਨੋ ਰੇ ਪ੍ਰਾਨੀ, ਛੋਡੋ ਮਨ ਕੇ ਭਰਮਾ। ਕਬੀਰ ਸਾਹਿਬ ਆਖਦੇ ਆ ਕਿ ਭਾਈ ਸੁਣੋ, ਮਨ ਦੇ ਇਹ ਭੁਲੇਖੇ ਜਿਹੜੇ ਨੇ ਦੂਰ ਕਰ ਦਿਓ ਕਿ ਸਦਾ ਇੱਥੇ ਬੈਠੇ ਰਹਿਣਾ, ਕਿਸੇ ਨੇ ਨਹੀਂ ਬੈਠਣਾ। ਇੱਕ ਦਿਨ ਕਾਲ ਅਹੇਰੀ ਨੇ ਸਭ ਨੂੰ ਆਪਣੀ ਜਕੜ ਵਿੱਚ ਲੈ ਲੈਣਾ। ਫਿਰ ਕਰਨਾ ਕੀ ਚਾਹੀਦਾ? ਕਹਿੰਦੇ ਭਾਈ ਕੇਵਲ ਨਾਮ ਜਪੋ ਰੇ ਪ੍ਰਾਨੀ, ਪਰਉ ਏਕ ਕੀ ਸਰਣਾ। ਹੇ ਜੀਵ, ਹੋਰ ਸਾਰੇ ਲਾਲਚ ਛੱਡ ਕੇ, ਹੋਰ ਹੋਰ ਜਿਉਣ ਦੀ ਲਾਲਸਾ ਛੱਡ ਕੇ ਸਿਰਫ ਪਰਮਾਤਮਾ ਦਾ ਨਾਮ ਸਿਮਰੋ ਤੇ ਉਸ ਇੱਕ ਦੀ ਸ਼ਰਨ ਵਿੱਚ ਆਓ। ਐਵੇਂ ਥਾਂ ਥਾਂ ਨਾ ਮੱਥੇ ਰਗੜਦੇ ਫਿਰੀਏ। ਇੱਕ ਅਕਾਲ ਪੁਰਖ ਪਰਮਾਤਮਾ ਜਿਹੜਾ ਇੱਕ ਹੈ ਔਰ ਜਿਹੜਾ ਸਾਰਿਆਂ ਦੇ ਅੰਦਰ ਰਮਿਆ ਹੋਇਆ ਹੈ, ਜਿਹਦਾ ਨਿਵਾਸ ਸਾਰਿਆਂ ਦੇ ਅੰਦਰ ਹੈ, ਉਸ ਪਰਮਾਤਮਾ ਨੂੰ ਸਿਮਰੀਏ ਜਿਹੜਾ ਸਾਨੂੰ ਸੋਹਣਾ ਸਰੀਰ ਦਿੱਤਾ ਤੇ ਸਾਧ ਸੰਗਤ ਭੋਜਨ ਦਿੱਤਾ, ਨਾਲ ਪਹਿਨਣ ਵਾਸਤੇ ਜਿਹਨੇ ਕੱਪੜੇ ਦਾ ਵੀ ਪ੍ਰਬੰਧ ਕੀਤਾ। ਉਹ ਪਰਮਾਤਮਾ ਜਿਹੜਾ ਸਾਨੂੰ ਹਰੇਕ ਸਾਹ ਦੇ ਨਾਲ ਪਾਲਦਾ ਹੈ, ਜਿਹੜਾ ਸੈਲ ਪੱਥਰ ਮੈਂ ਜੰਤ ਉਪਾਈ ਔਰ ਜਿਹੜਾ ਮਾਤਾ ਕੇ ਉਦਰ ਮੈਂ ਪ੍ਰਤਪਾਲ ਕਰੇ, ਸੋ ਕਿਉ ਮਨੋ ਵਿਸਾਰੀਐ। ਕਹਿੰਦੇ ਉਸ ਪਰਮਾਤਮਾ ਨੂੰ ਕਦੇ ਨਾ ਵਿਸਾਰੀਏ, ਸਦਾ ਹੀ ਸ਼ੁਕਰਾਨਾ ਕਰਦੇ ਰਹੀਏ ਉਸ ਮਾਲਕ ਦਾ ਜਿਹਨੇ ਇੰਨਾ ਸੋਹਣਾ ਜੀਵਨ ਦਿੱਤਾ ਹੈ। ਮਨੁੱਖਾ ਜਨਮ ਸਭ ਤੋਂ ਸਰਬੋਤਮ ਜਨਮ ਹੈ। ਸਰਬੋਤਮ ਜੂਨੀ ਵਿੱਚ ਆਪਾਂ ਸਾਰੇ ਵਿਚਰ ਰਹੇ ਹਾਂ। ਸੋ ਇਸ ਸਰਬੋਤਮ ਜੂਨੀ ਨੂੰ ਸਰਮੋਤਮ ਜ਼ਿੰਦਗੀ ਬਣਾ ਕੇ ਜਿਈਏ, ਤਾਂ ਕਿ ਸਾਡਾ ਆਉਣਾ ਵੀ ਤੇ ਸਾਡਾ ਜਾਣਾ ਵੀ ਸਫਲ ਹੋ ਜਾਏ। ਗੁਰੂ ਕਿਰਪਾ ਕਰੇ, ਸਾਡੇ ਸਾਰਿਆਂ ਉੱਤੇ ਮਿਹਰ ਭਰਿਆ ਹੱਥ ਰੱਖੇ, ਸਭਨਾਂ ਨੂੰ ਨਾਮਦਾਨ, ਤੰਦਰੁਸਤੀ, ਚੜ੍ਹਦੀ ਕਲਾ ਦੀ ਦਾਤ ਔਰ ਸਤਿਗੁਰੂ ਆਪਣੇ ਚਰਨਾਂ ਦਾ ਪਿਆਰ ਬਖਸ਼ਣ, ਇਹੋ ਅਰਦਾਸ। ਔਰ ਸਦਾ ਹੀ ਰਲ ਮਿਲ ਕੇ ਗੁਰੂ ਘਰ ਦੀਆਂ ਚੱਲ ਰਹੀਆਂ ਸੇਵਾਵਾਂ ਨਿਰਵਿਘਨਤਾ ਸਹਿਤ ਸੰਪੂਰਨਤਾ ਦੀ ਅਰਦਾਸ, ਨਗਰ ਦੇ ਵਿੱਚ ਆਪਸੀ ਪਿਆਰ ਤੇ ਇਤਫਾਕਤਾ ਦੀ ਦਾਤ ਔਰ ਸਰਬੱਤ ਦੇ ਭਲੇ ਦੀ ਦਾਤ ਜਿਹੜੀ ਹੈ ਸਦਾ ਹੀ ਮੰਗਦੇ ਰਹੀਏ, ਬਿਰਥੀ ਕਦੇ ਨਾ ਹੋਵੇ ਜਨ ਕੀ ਅਰਦਾਸ। ਨਾਨਕ ਜੋਰ ਗੋਬਿੰਦ ਕਾ ਪੂਰਨ ਗੁਣ ਤਾਸ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਹੀ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।